ਆਲਰੇਡੀ ਕੇਸ ਚੱਲਦਾ ਪਿਆ ਅਮਨਦੀਪ ਵੱਲੋਂ।
ਮੈਂ ਐਜ਼ ਅ ਵਿਸਲ ਬਲੋਅਰ ਹੈਗਾ। ਦੇਸ਼ ਦਾ ਕਾਨੂੰਨ, ਕਨਸਟੀਟਿਊਸ਼ਨ ਆਫ ਇੰਡੀਆ ਇਹ ਕਹਿੰਦਾ ਹੈ ਕਿ ਜਿਹੜਾ ਅਹ, ਇਸ ਚੀਜ਼ ਨੂੰ ਬਾਹਰ ਲੈ ਕੇ ਆਏਗਾ, ਉਹਨੂੰ ਪੰਤਾਲੀ ਪਰਸੈਂਟ ਰਿਵਾਰਡ ਮਨੀ ਮਿਲੇਗੀ।
ਹਾਲ ਹੀ ਦੇ ਵਿੱਚ
ਕੇਸ ਚੱਲ ਰਿਹਾ, ਚਾਹੇ ਉਹਨਾਂ ਦਾ ਤੁਹਾਡਾ ਉਹਨਾਂ ਨਾਲ ਵੀ ਚੱਲ ਰਿਹਾ, ਅਮਨਦੀਪ ਦਾ ਵੀ ਚੱਲ ਰਿਹਾ, ਤੁਹਾਡਾ ਬਣਦਾ ਹੀ ਨਹੀਂ ਹੈ।
ਕਿਉਂਕਿ ਇਹ ਦੇਸ਼ ਦੇਸ਼ ਛੱਡ ਕੇ ਦੇਸ਼ ਦੇ- ਦੇਸ਼ ਛੱਡ ਕੇ ਭੱਜਣਾ ਚਾਹੁੰਦੇ ਹੈਗੇ ਆ।
ਪਰ ਉਹ ਤੇ
ਇਹ ਬੀਜੇਪੀ ਪਾਰਟੀ ਦੇ ਐਮਪੀ ਵੀ ਬਣਨਾ ਚਾਹੁੰਦੇ।
ਆਪਾਂ ਮੁੱਦਾ
ਵੀ ਉਹ ਇਹ ਹੈਗਾ ਕਿ ਇਹ ਜਿਹੜੇ ਅਹ, ਜਿਹੜੇ ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ Indian Army, Ministry of Defence ਨੇ
ਉਹ ਭਾਜੀ ਸਰ, ਇਹ ਨਹੀਂ ਰਿਹਾ ਤੁਹਾਡਾ ਮੁੱਦਾ ਜਦੋਂ ਕੋਰਟ ਦੇ ਵਿੱਚ ਸਰ
ਮਸਲਾ ਹਜ਼ਾਰਾਂ ਕਰੋੜਾਂ ਦਾ।
ਕੋਰਟ ਨਹੀਂ, ਇਹ ਦੇਸ਼ ਦਰੋਹੀ ਦਾ ਮੁਕੱਦਮਾ ਹੈਗਾ, ਮਿਨਿਸਟਰੀ ਆਫ ਡਿਫੈਂਸ ਵੇਖੇਗੀ।
ਚੱਲਦਾ।
ਜਨਾਬ, ਤੁਸੀਂ ਇੱਕ ਗੱਲ ਇਹ ਦੱਸੋ, ਤੁਸੀਂ ਪੰਤਾਲੀ
ਤੁਹਾਡਾ।
ਉਹ ਕੇਸ ਵੀ ਚੱਲਣ ਦਿਆ ਹੈਗਾ ਪੰਜਾਬ, ਉਹ ਜਿਹੜਾ ਹੈਗਾ ਲੇਬਰ ਕੋਰਟ ਦਾ ਵੀ ਕੇਸ ਚੱਲਣ ਦਿਆ।
ਤੇ ਉਹ ਕੀ ਮਸਲਾ?
ਇਲੀਗਲ ਤਰੀਕੇ ਦੇ ਨਾਲ ਇਹ ਪ੍ਰੋਫੈਸ਼ਨਲ ਫੀਸ ਲੈਂਦੇ ਹੈਗੇ ਪੰਜ ਸੌ ਰੁਪਈਆ, ਪੰਜ ਸੌ ਰੁਪਈਆ ਐਮਬੀਬੀਐਸ ਡਾਕਟਰਾਂ ਤੋਂ, ਤੇ ਜਿਹੜੇ ਅਹ, ਵੱਡੇ ਡਾਕਟਰ ਹੋਣਗੇ, ਐਮਡੀ, ਡੀਐਮ, ਉਹਨਾਂ ਤੋਂ ਹੋਰ ਜ਼ਿਆਦਾ ਲੈਂਦੇ ਹੋਣਗੇ ਪੈਸੇ।
ਇਹਦੀ ਕੰਪਲੇਂਟ ਪਾਈ ਹੈ ਤੁਸੀਂ ਕਿਤੇ?
ਲੇਬਰ ਕੋਰਟ ਦੇ ਵਿੱਚ।
ਲੇਬਰ ਕੋਰਟ 'ਚ ਕਦੋਂ ਪਾਈ ਤੁਸੀਂ ਕੰਪਲੇਂਟ?
ਇਸੇ ਮਹੀਨੇ ਉਹਦੀ ਡੇਟ ਲੱਗਣੀ ਹੈਗੀ।
ਸਰ, ਜਿਹੜੇ ਡਾਕਟਰ ਤੇ ਕਾਫੀ ਸਾਲਾਂ ਤੋਂ
ਉਹਨਾਂ ਨੇ ਨਹੀਂ ਕੀਤੀ, ਪਰ ਮੈਂ ਐਜ਼ ਅ ਵਿਸਲ ਬਲੋਅਰ ਦੇਸ਼ ਦੀ ਦੇਸ਼ ਦੀ ਆਰਮੀ ਨੂੰ, ਮਿਨਿਸਟਰੀ ਆਫ ਡਿਫੈਂਸ ਨੂੰ ਤੇ ਪੰਜਾਬ ਪੁਲਿਸ ਨੂੰ ਤੇ ਜਿਹੜੇ ਚੀਫ ਮਿਨਿਸਟਰ ਹੈ ਅਹ, ਭਗਵੰਤ ਮਾਨ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ ਇਹਨਾਂ ਨੂੰ ਅਰੈਸਟ।
ਸਰ, ਉਹ ਬਟ ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ।